ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪਾਲਕ ਪਨੀਰ ਗਰਮ ਨਾ ਕਰਨ ਦੇਣ ਦੇ ਚੱਕਰ ਦੇ ਵਿੱਚ ਇਸ University ਨੂੰ 1.8 ਕਰੋੜ ਰੁਪਏ ਦਾ ਜੁਰਮਾਨਾ ਲੱਗ ਜਾਂਦਾ ਹੈ। ਸੋ ਕਹਿਣ ਦਾ ਭਾਵ ਹੈ ਕਿ ਪਾਲਕ ਪਨੀਰ ਇੰਡੀਅਨ ਜੋੜੇ ਨੂੰ, ਯਾਨੀ ਕਿ ਭਾਰਤੀ ਜੋੜੇ ਨੂੰ ਜਦੋਂ ਗਰਮ ਕਰਕੇ ਨਹੀਂ ਦਿੱਤਾ ਜਾਂਦਾ ਤਾਂ ਉਹਨਾਂ ਦੇ ਵੱਲੋਂ ਅਦਾਲਤ ਦਾ ਦਰਵਾਜ਼ਾ ਖੜਕਾਇਆ ਜਾਂਦਾ ਹੈ, ਅਦਾਲਤ ਦਾ ਰੁਖ ਕੀਤਾ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਉਹਨਾਂ ਦੇ ਨਾਲ ਭੇਦਭਾਵ ਹੋਇਆ ਹੈ। ਤਾਂ ਇਸ ਭੇਦਭਾਵ ਦੇ ਮੱਦੇਨਜ਼ਰ ਜਦੋਂ ਅਦਾਲਤ ਦੇ ਵਿੱਚ ਉਹ ਜਾਂਦੇ ਨੇ ਤਾਂ ਦੋਨਾਂ ਦੇ ਵਿਚਾਲੇ ਸਮਝੌਤਾ ਜ਼ਰੂਰ ਹੋ ਜਾਂਦਾ ਹੈ, ਪਰ 1 ਕਰੋੜ 80 ਲੱਖ ਰੁਪਏ ਦਾ ਜੁਰਮਾਨਾ ਹੈ ਜਿਹੜਾ ਇਸ University ਨੂੰ ਹੋ ਜਾਂਦਾ ਹੈ ਤੇ ਇਸ ਦੇ ਨਾਲ ਹੀ ਉਹ ਜੁਰਮਾਨਾ ਭਾਰਤੀ ਜੋੜੇ ਨੂੰ ਮਿਲਦਾ ਹੈ। ਤੇ ਸਿਰਫ ਇੰਨਾ ਹੀ ਨਹੀਂ, ਉਹਨਾਂ ਦੀ ਡਿਗਰੀ ਉਹਨਾਂ ਨੂੰ ਬੜੇ ਆਦਰ ਮਾਣ ਦੇ ਨਾਲ ਦਿੱਤੀ ਜਾਂਦੀ ਹੈ। ਤਾਂ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਦੋਂ ਭਾਰਤੀ ਜੋੜੇ ਨੂੰ ਪਾਲਕ ਪਨੀਰ ਗਰਮ ਕਰਕੇ ਨਹੀਂ ਦਿੱਤਾ ਤਾਂ ਉਹਨਾਂ ਦੇ ਵੱਲੋਂ ਭੇਦਭਾਵ ਸਮਝਿਆ ਜਾਂਦਾ ਹੈ ਤੇ ਅਦਾਲਤ ਦਾ ਰੁਖ ਕੀਤਾ ਜਾਂਦਾ ਹੈ ਕਿ ਬਾਹਰਲੇ ਮੁਲਕ ਦੇ ਵਿੱਚ ਆ ਕੇ ਅੱਜ ਦੇ ਸਮੇਂ ਦੇ ਵਿੱਚ ਵੀ ਉਹਨਾਂ ਦੇ ਨਾਲ ਡਿਸਕ੍ਰਿਮੀਨੇਸ਼ਨ ਕੀਤੀ ਜਾਂਦੀ ਹੈ, ਭੇਦਭਾਵ ਕੀਤਾ ਜਾਂਦਾ ਹੈ, ਜਿਸ ਦੇ ਮੱਦੇਨਜ਼ਰ ਅਦਾਲਤ ਨੇ ਅਹਿਮ ਫੈਸਲਾ ਸੁਣਾਇਆ ਤੇ ਇਸ University ਨੂੰ 1 ਕਰੋੜ 80 ਲੱਖ ਰੁਪਏ ਦਾ ਜੁਰਮਾਨਾ ਹੈ ਜਿਹੜਾ ਲਗਾਇਆ। ਤਾਂ ਪ੍ਰਕਾਸ਼ ਤੇ ਉਰਮੀ ਨੇ ਕੋਲੋਰਾਡੋ ਦੀ ਜ਼ਿਲ੍ਹਾ ਅਦਾਲਤ ਦਾ ਦਰਵਾਜ਼ਾ ਖੜਕਾਇਆ। ਦੋਵਾਂ ਨੇ University ਤੇ ਦੋਸ਼ ਲਾਇਆ ਕਿ ਇੱਕ ਮਾਮੂਲੀ ਵਿਵਾਦ ਨੂੰ ਵਧਾ ਚੜ੍ਹਾ ਕੇ ਇੰਨਾ ਵੱਡਾ ਕਰ ਦਿੱਤਾ ਕਿ University ਨੇ ਉਹਨਾਂ ਨੂੰ ਡਿਗਰੀ ਦੇਣ ਤੋਂ ਵੀ ਮਨ੍ਹਾ ਕਰ ਦਿੱਤਾ ਸੀ। ਤਾਂ ਅਮਰੀਕਾ ਦੀ ਇੱਕ University ਦੇ ਵਿੱਚ ਪਾਲਕ ਪਨੀਰ ਦੀ ਖੁਸ਼ਬੂ ਨੂੰ ਲੈ ਕੇ ਸ਼ੁਰੂ ਹੋਇਆ ਵਿਵਾਦ ਹੁਣ ਇੱਕ ਵੱਡੇ ਮੁਆਵਜ਼ੇ ਦੇ ਵਿੱਚ ਬਦਲ ਗਿਆ। ਤਾਂ ਨਸਲੀ ਵਿਤਕਰੇ ਦੇ ਨਾਲ ਇਸ ਮਾਮਲੇ ਦੇ ਵਿੱਚ ਅਦਾਲਤ ਨੇ ਦਖਲ ਦੇਣ ਤੋਂ ਬਾਅਦ University ਨੂੰ ਭਾਰਤੀ ਜੋੜੇ ਨੂੰ 2 ਲੱਖ ਡਾਲਰ ਦਾ ਹਰਜਾਨਾ ਦੇਣਾ ਪਏਗਾ, ਯਾਨੀ ਕਿ ਲਗਭਗ 1 ਕਰੋੜ 80 ਲੱਖ ਦਾ ਜੁਰਮਾਨਾ ਹੈ ਜਿਹੜਾ ਉਹਨਾਂ ਨੂੰ ਜ਼ਰੂਰ ਦੇਣਾ ਪਏਗਾ। ਤਾਂ ਸਾਲ 2023 ਦਾ ਇਹ ਮਾਮਲਾ ਹੈ, ਜਦੋਂ ਕੋਲੋਰਾਡੋ ਬੋਲਡਰ University ਦੇ ਵਿੱਚ PhD ਕਰ ਰਹੀ ਅਦਿੱਤਿਆ ਪ੍ਰਕਾਸ਼, 34 ਸਾਲ ਜਿਸ ਦੀ ਉਮਰ ਹੈ, ਤੇ ਉਰਮੀ ਭੱਟਾਚਾਰੀਆ ਜਿਸ ਦੀ ਉਮਰ 35 ਸਾਲ ਹੈ, ਇਹ ਅਜੀਬੋ-ਗਰੀਬ ਘਟਨਾ ਉਹਨਾਂ ਦੇ ਨਾਲ ਵਾਪਰੀ। 5 ਸਤੰਬਰ 2023 ਨੂੰ ਜਦੋਂ ਅਦਿੱਤਿਆ University ਦੇ ਓਵਨ ਦੇ ਵਿੱਚ ਆਪਣਾ ਦੁਪਹਿਰ ਦਾ ਖਾਣਾ ਗਰਮ ਕਰਨ ਲੱਗਾ ਤਾਂ ਸਟਾਫ ਨੇ ਕਹਿ ਕੇ ਰੋਕ ਦਿੱਤਾ ਕਿ ਸਬਜ਼ੀ ਦੇ ਵਿੱਚੋਂ ਬਦਬੂ ਆ ਰਹੀ ਹੈ। ਅਦਿੱਤਿਆ ਨੇ ਇਸ ਦਾ ਵਿਰੋਧ ਕਰਦਿਆਂ ਕਿਹਾ ਕਿ ਮੇਰਾ ਖਾਣਾ ਮੇਰਾ ਮਾਣ ਹੈ, ਕੋਈ ਹੋਰ ਇਹ ਤੈਅ ਨਹੀਂ ਕਰ ਸਕਦਾ ਕਿ ਖੁਸ਼ਬੂਦਾਰ ਹੈ ਜਾਂ ਫਿਰ ਬਦਬੂਦਾਰ ਹੈ। ਤੇ ਦੱਸ ਦਈਏ ਕਿ ਜਦੋਂ ਉਰਮੀ ਆਪਣੇ ਸਾਥੀ ਦੇ ਸਮਰਥਨ ਦੇ ਵਿੱਚ ਆਈ ਤਾਂ ਜੋੜੇ ਨੇ ਵਿਤਕਰੇ ਦਾ ਦੋਸ਼ ਲਗਾਇਆ ਤਾਂ University ਨੇ ਸਖਤ ਰੁਖ ਅਪਣਾ ਲਿਆ। ਉਰਮੀ ਨੂੰ ਉਸਦੀ ਨੌਕਰੀ ਤੋਂ ਕੱਢ ਦਿੱਤਾ ਗਿਆ ਤੇ ਦੋਵਾਂ ਨੂੰ PhD ਦੀ ਡਿਗਰੀ ਦੇਣ ਤੋਂ ਵੀ ਇਨਕਾਰ ਕਰ ਦਿੱਤਾ ਗਿਆ। ਪ੍ਰਕਾਸ਼ ਤੇ ਉਰਮੀ ਨੇ ਕੋਲੋਰਾਡੋ ਦੀ ਜ਼ਿਲ੍ਹਾ ਅਦਾਲਤ ਦਾ ਦਰਵਾਜ਼ਾ ਖੜਕਾਇਆ। ਦੋਵਾਂ ਨੇ University ਤੇ ਦੋਸ਼ ਲਗਾਇਆ ਕਿ ਮਾਮੂਲੀ ਵਿਵਾਦ ਨੂੰ ਵਧਾ ਚੜ੍ਹਾ ਕੇ ਇੰਨਾ ਵੱਡਾ ਕਰ ਦਿੱਤਾ ਕਿ University ਨੇ ਉਹਨਾਂ ਨੂੰ ਡਿਗਰੀ ਦੇਣ ਤੋਂ ਵੀ ਮਨ੍ਹਾ ਕਰ ਦਿੱਤਾ ਸੀ।
ਤਾਂ ਮਾਮਲਾ ਅਦਾਲਤ ਦੇ ਵਿੱਚ ਪਹੁੰਚਣ ਤੋਂ ਬਾਅਦ ਕਾਲਜ ਨੇ ਸੈਟਲਮੈਂਟ ਦਾ ਰਸਤਾ ਚੁਣਿਆ, ਯਾਨੀ ਕਿ ਸਮਝੌਤੇ ਦਾ ਰਸਤਾ ਚੁਣਿਆ। ਕਾਲਜ ਪ੍ਰਸ਼ਾਸਨ ਨੂੰ ਮਾਮਲਾ ਖਤਮ ਕਰਨ ਲਈ ਪ੍ਰਕਾਸ਼ ਤੇ ਉਰਮੀ ਨੂੰ 2 ਲੱਖ ਡਾਲਰ, ਯਾਨੀ ਕਿ ਲਗਭਗ 1 ਕਰੋੜ 80 ਲੱਖ ਰੁਪਏ ਦੇਣ ਦਾ ਆਦੇਸ਼ ਦਿੱਤਾ। ਹਾਲਾਂਕਿ ਕਾਲਜ ਨੇ ਪ੍ਰਕਾਸ਼ ਤੇ ਉਰਮੀ ਤੇ ਹਮੇਸ਼ਾ ਲਈ ਪਾਬੰਦੀ ਲਗਾ ਦਿੱਤੀ ਹੈ। ਹੁਣ ਉਹ ਨਾ ਤਾਂ ਇਸ ਕਾਲਜ ਦੇ ਵਿੱਚ ਦਾਖਲਾ ਲੈ ਸਕਣਗੇ ਤੇ ਨਾ ਹੀ ਨੌਕਰੀ ਕਰ ਸਕਣਗੇ। ਦੂਜੇ ਪਾਸੇ ਕਾਲਜ ਨੇ ਦੋਵਾਂ ਨੂੰ PhD ਦੀ ਡਿਗਰੀ ਵੀ ਦੇ ਦਿੱਤੀ ਹੈ। ਸੋ ਕਹਿਣ ਦਾ ਭਾਵ ਹੈ ਕਿ ਉਹਨਾਂ ਨਾਲ ਰਿਸ਼ਤਾ ਜਿਹੜਾ ਉਹ ਖਤਮ ਕਰ ਦਿੱਤਾ ਹੈ।